ਜਿੰਦਾਬਾਦ। ਸਾਥੀਓ, ਸਾਡੀ ਟੀਮ ਜੈ ਹੋ ਰੰਗਮੰਚ ਨਿਹਾਲ ਸਿੰਘ ਵਾਲਾ ਮੋਗਾ ਨੂੰ ਇੱਕ ਨਾਟਕ ਖੇਡਣ ਦਾ ਸਮਾਂ ਦਿੱਤਾ ਗਿਆ। ਇਹ ਨਾਟਕ ਅਸੀਂ ਪਿੰਡਾਂ ਥਾਵਾਂ ਤੇ ਧਰਨਿਆਂ ਵਿੱਚ ਲਗਾਤਾਰਤਾ ਬਣਾਉਂਦੇ ਹੋਏ, ਸਾਡੇ ਕਿਸਾਨ ਸੰਘਰਸ਼ ਦੀ ਗੱਲ ਲੋਕਾਂ ਤੱਕ ਪਹੁੰਚਾਉਂਦੇ ਹੋਏ ਇਹ ਅਸੀਂ ਕਰਦੇ ਹਾਂ। ਸੋ ਬਿਨਾਂ ਕਿਸੇ ਦੇਰੀ ਦੇ ਆਪਾਂ ਨਾਟਕ ਸ਼ੁਰੂ ਕਰਾਂਗੇ। ਨਾਟਕ ਦਾ ਨਾਂ ਹੈ ਹੱਕ ਕਿਸਾਨਾਂ ਦੇ। ਹੱਕ ਕਿਸਾਨਾਂ ਦੇ ਨਾਟਕ ਸਿੰਘੂ ਔਰ ਟਿਕਰੀ ਬਾਰਡਰ ਦੀਆਂ ਸਟੇਜਾਂ ਤੇ ਵੀ ਅਸੀਂ ਖੇਡ ਚੁੱਕੇ ਹਾਂ। ਸੋ ਹਰ ਰੋਜ਼ ਅਸੀਂ ਇਹ ਨਾਟਕ ਕਰਨ ਨਿਕਲਦੇ ਹਾਂ, ਪਿੰਡ ਪਿੰਡ, ਸ਼ਹਿਰ ਸ਼ਹਿਰ ਇਹ ਸਾਡੇ ਕਿਸਾਨ ਸੰਘਰਸ਼ ਦੀ ਜਿਹੜੀ ਗੱਲ ਆ ਉਹ ਪਹੁੰਚਾ ਰਹੇ ਹਾਂ। ਸੋ ਇਹ ਨਾਟਕ ਆ ਜਿਹੜਾ ਬਾਈ ਦੀਪ ਜਗਦੀਪ ਦਾ ਲਿਖਿਆ ਹੋਇਆ ਹੈ ਔਰ ਜੈ ਹੋ ਰੰਗਮੰਚ ਨਿਹਾਲ ਸਿੰਘ ਵਾਲਾ ਮੋਗਾ ਵੱਲੋਂ ਮੈਂ ਸੁਖਦੇਵ ਲੱਦੜ ਤੇ ਮੇਰੇ ਨਾਲ ਸਾਥੀ Inder Manuke ਇਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਸੋ ਨਾਟਕ ਪੇਸ਼ ਹੈ ਹੱਕ ਕਿਸਾਨਾਂ ਦੇ।
नमस्कार, मैं हूं देश का सबसे बड़ा पत्रकार गोबर गोस्वामी, आपका स्वागत करता हूं देश के सबसे बड़े चैनल पर, जी न्यूज चैनल पर। आखिर कौन है ये लोग, खूंखार लोग जो सड़कों पर हंगामा कर रहे हैं? कहीं इनका नाता पाकिस्तान से तो नहीं, कहीं ये आतंकवादी तो नहीं, कहीं लोग ये खालिस्तानी तो नहीं। आओ इन खूंखार लोगों से बात करते हैं। नमस्कार, क्या आप किसान हो?
ਸਤਿ ਸ੍ਰੀ ਅਕਾਲ। ਨਹੀਂ, ਅੰਬਾਨੀ ਕਾ ਪ੍ਰਾਹੁਣਾ।
ए, आप अंबानी के पुराने हो ही नहीं सकते। मैंने उनकी इंटरव्यू किया, आप उनके पुराने हो ही नहीं सकते।
ਉਹ ਭਰਾਵਾ, ਮੈਂ ਕਿਸਾਨ ਹੀ ਆ।
मैं कैसे मान लूं आप किसान हो?
ਲੈ, ਇਹ ਪੱਤਰਕਾਰ ਬਣ ਗਿਆ ਤੇ ਇਹਨੂੰ ਇਹ ਨਹੀਂ ਪਤਾ ਕਿਸਾਨ ਕੌਣ ਹੁੰਦੇ ਆ। ਉਹ ਕਾਕਾ, ਤੂੰ ਮੈਥੋਂ ਵਾਹੀ ਕਰਾ ਕੇ ਦੇਖ ਲੈ।
आप मुझे एक बात बताइए, ये वाही क्या होती है?
ਇਹ ਪੱਤਰਕਾਰ ਸਾਹਿਬਾਨ ਨੂੰ ਇਹ ਵੀ ਨਹੀਂ ਪਤਾ ਵੀ ਵਾਹੀ ਕੀ ਹੁੰਦੀ ਆ। ਕਾਕਾ, ਇੱਕ ਤਾਂ ਅਸੀਂ ਵਾਹੀ ਉਹਨੂੰ ਕਹਿੰਦੇ ਆ ਜਦੋਂ ਅਸੀਂ ਫਸਲ ਬੀਜਦੇ ਆ, ਤੇ ਇੱਕ ਜਦੋਂ ਤੇਰੇ ਵਰਗਾ ਬਾਹਲੀ ਉਥਲ ਪੁਥਲ ਕਰਦਾ, ਸਾਡੇ ਸੰਘਰਸ਼ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦਾ, ਉਹਦੀ ਛਿੱਤਰ ਪਰੇਡ ਕਰਦੇ, ਉਹਨੂੰ ਵੀ ਅਸੀਂ ਵਾਹੀ ਕਹਿ ਦਿੰਦੇ।
आप तो मुझे किसान लग ही नहीं रहे हो। किसान तो इस टाइम खेत में कणक काट रहा है।
ਓਏ ਓਏ, ਤੂੰ ਬੇਮੌਸਮੇ ਛਿੱਤਰ ਪੈਂਦੇ ਦੇਖੇ ਆ?
क्या होते हैं ये बेमौसमी छिੱਤਰ?
ਉਹ ਜਦੋਂ ਤੂੰ ਬੇਮੌਸਮੀ ਕਣਕ ਕਟਾਈ ਜਾਂਦਾ ਤੇ ਅਸੀਂ ਬੇਮੌਸਮੇ ਛਿੱਤਰ ਵੀ ਨਹੀਂ ਮਾਰ ਸਕਦੇ।
अगर आप किसान हो, आपके पास ये ब्रांडेड शू, ब्रांडेड कपड़े, आईफोन कहां से आए हैं?
ਲੈ, ਆ ਜਿਹੜੀ ਤੇਰੇ ਬ੍ਰਾਂਡਡ ਸ਼ਰਟ ਪਾਈ ਆ ਨਾ, ਇਹ ਵੀ ਕੋਈ ਗਮਲਿਆਂ 'ਚ ਨਹੀਂ ਉੱਗੀ, ਇਹ ਵੀ ਸਾਡੇ ਕਿਸਾਨਾਂ ਦੇ ਖੇਤਾਂ 'ਚ ਕਪਾਹ ਉੱਗਦੀ ਆ, ਉਹ ਤੋਂ ਬਣਦੀ ਆ।
आप तो मुझे किसान लग ही नहीं रहे हो, आप सब लोग मुझे देशद्रोही लग रहे हो।
ਓਏ, ਦੇਸ਼ਦਰੋਹੀ ਕੌਣ ਹੁੰਦਾ ਓਏ?
आप मुझे एक बात बताइए, आप इतनी भीड़ इकट्ठी करके सड़क पर क्या कर रहे हो?
ਅਸੀਂ ਮੋਦੀ ਨੂੰ ਖੱਜਲ ਕਰਨ ਆਏ ਆ।
अरे आप मोदी जी को खज्जल कर ही नहीं सकते, वो हमारे देश के प्रधानमंत्री हैं, हमारे पिता समान हैं।
ਓਏ, ਪਿਤਾ ਆਊਗਾ ਤੇਰਾ, ਸਾਡਾ ਲੱਗਦਾ ਸਾਲਾ। ਉਹ ਜਿਹਨੇ ਸਾਡੇ ਤੇ ਇੰਨੇ ਕਾਨੂੰਨ ਥੋਪਤੇ, ਤਿੰਨ ਤਿੰਨ ਕਾਨੂੰਨ ਥੋਪਤੇ, ਤੇ ਨਾ ਅਸੀਂ ਉਹਨੂੰ ਖੱਜਲ ਵੀ ਨਹੀਂ ਕਰ ਸਕਦੇ।
अरे, आप सब लोग मुझे देशद्रोही लग रहे हो, ये सब लोग मुझे देशद्रोही लग रहे हैं।
ਓਏ, ਦੇਸ਼ ਧਰੋਹੀ ਕੌਣ ਹੁੰਦਾ ਓਏ?
जो देश से गद्दारी करता है।
ਅੱਛਾ, ਤੇ ਦੇਸ਼ ਕਿੰਨਾ ਨਾਲ ਬਣਦਾ?
लोगों से।
ਤੇ ਲੋਕ, ਅੱਛਾ, ਦੇਸ਼ ਬਣਦਾ ਲੋਕਾਂ ਦੇ ਨਾਲ।
हाँ।
ਤੇ ਲੋਕ ਕਿੱਥੇ ਆ?
सड़कों पे।
ਤੇ ਕਿਹਦੇ ਖਿਲਾਫ?
सरकार के।
ਤੇ ਫਿਰ ਦੇਸ਼ ਧਰੋਹੀ ਕੌਣ ਹੋਇਆ?
सरकार।
ਆਹੀ ਗੱਲ।
सरकार देशद्रोही हो ही नहीं सकती। आप लोग देशद्रोही हो, ये सब लोग देशद्रोही हैं। सरकार ने जीएसटी लगाया, आपका फायदा हुआ। नोटबंदी की, आपका फायदा हुआ। लॉकडाउन लगाया, आपका फायदा हुआ। अब सरकार ने तीन कृषि कानून लागू किए हैं जो आपके पक्ष में है। इनसे आपकी आमदन दुगनी, तिगनी, चौगुनी हो जाएगी।
ਯਾਰ, ਤੂੰ ਬਾਹਲਾ ਭਖਿਆ ਫਿਰਦਾ, ਮੈਨੂੰ ਲੱਗਦਾ ਤੈਨੂੰ ਪਾਣੀ ਦੀ ਲੋੜ ਆ। ਆ ਪੁੱਤ, ਪਾਣੀ ਫੜਾਈ ਯਾਰ। ਉਹ ਪਾਣੀ ਪਿਆ।
मुझे नहीं पीना पानी।
ਓਏ, ਠੰਡਾ ਪਿਆ ਦਿੰਨੇ ਆ।
नहीं पीना।
ਓ ਯਾਰ, ਤੂੰ ਠੰਡਾ ਹੋ ਜਾਏਗਾ।
नहीं पीना।
ਓ ਯਾਰ, ਤੂੰ ਭਖਿਆ ਹੀ ਬਾਹਲਾ ਫਿਰਦਾ।
नहीं पीना।
ਓਏ, ਪੀ ਲਾ।
नहीं पीना।
ਪੀ ਓਏ।
यार, कमाल करते हो आप, जब मुझे पानी पीना ही नहीं है, क्या धक्के से पानी पिलाओगे?
ਆਹੀ ਗੱਲ ਤਾਂ ਅਸੀਂ ਸਮਝਾਉਨੇ ਆ ਵੀ ਸਾਨੂੰ ਜਦੋਂ ਇਹ ਕਾਨੂੰਨ ਚਾਹੀਦਾ ਹੀ ਨਹੀਂ, ਤੁਸੀਂ ਧੱਕੇ ਨਾਲ ਕਿਉਂ ਥੋਪਣ ਲੱਗੇ?
अब तो मैं पक्का यकीन के साथ कह सकता हूँ, ये सब लोग देशद्रोही हैं, आप लोग देशद्रोही हो।
ਓਏ, ਟਿਕ ਜਾ, ਟਿਕ ਜਾ, ਵੱਡਾ ਪੱਤਰਕਾਰ ਆ, ਜੀ ਨਿਊਜ਼ ਤੇ ਜੀ ਨਿਊਜ਼, ਪਤਾ ਨਹੀਂ ਕੀ ਕੀ। ਓਏ, ਗੱਲ ਸੁਣ ਲੈ, ਆ ਇੰਨਾ ਇਕੱਠ ਕਰਨੀ ਬੰਨੀ ਫਿਰਦੇ ਆ, ਦਿਨੋਂ ਦਿਨ ਇਹਨਾਂ ਦੇ ਇਕੱਠਾਂ 'ਚ ਹੋਈ ਜਾਂਦਾ ਵਾਧਾ। ਤੇਰੀ ਕਰਨਗੇ ਸੇਵਾ, ਤੇਰੀ ਪੱਤਰਕਾਰੀ ਸਾਰੀ ਘੋਲ ਦੇਣਗੇ। ਜਾ ਤੁਰ ਜਾ, ਚੰਗਾ ਰਹਿਣਾ ਤਾਂ। ਵੱਡਾ ਆਇਆ ਪੱਤਰਕਾਰ, ਪਤਾ ਨਹੀਂ ਦੇਸ਼ ਧਰੋਹੀ, ਅੱਤਵਾਦੀ, ਪਤਾ ਨਹੀਂ ਕੀ ਕੀ।
ਹਾਂਜੀ ਦੋਸਤੋ, ਇਹ ਤਾਂ ਸੀ ਗੋਦੀ ਮੀਡੀਆ। ਤੁਸੀਂ ਗੋਦੀ ਮੀਡੀਆ ਦੇਖ ਲਿਆ ਕਿਵੇਂ ਸਰਕਾਰ ਦੀ ਗੋਦ ਵਿੱਚ ਬੈਠ ਕੇ ਸਾਡੇ ਅੰਦੋਲਨ ਨੂੰ ਤੂੰ ਤੂੰ ਮੈਂ ਮੈਂ ਕਰਦਾ, ਨਾ ਕਿ ਉਲਟਾ ਸਰਕਾਰ ਨੂੰ ਕੋਈ ਸਵਾਲ ਜਵਾਬ ਕਰਦਾ। ਨਾਟਕ ਦੇ ਅਗਲੇ ਪੜਾਅ 'ਚ ਦੇਖਦੇ ਹਾਂ ਮੋਦੀ ਸਰਕਾਰ ਦੇ ਇਸ ਅੰਦੋਲਨ ਨੂੰ ਦੇਖ ਕੇ ਕੀ ਬਿਆਨ ਆ ਰਿਹਾ।
ਆ ਮੰਤਰੀ ਸਾਹਿਬ ਆਉਣ ਵਾਲੇ ਆ ਤੇ ਅੱਜ ਪਤਾ ਨਹੀਂ ਕੀ ਕੀ ਸਵਾਲ ਪੁੱਛਣਗੇ। ਇਹਨਾਂ ਨੂੰ ਕਿੰਨੀ ਵਾਰੀ ਆਖਿਆ ਵੀ ਕੋਈ ਚੱਜ ਦਾ ਸਲਾਹਕਾਰ ਰੱਖ ਲਓ, ਕਿਉਂ ਐਵੇਂ ਲੋਕਾਂ ਨਾਲ ਪੰਗੇ ਲੈਂਦੇ ਆ? ਨਵੇਂ ਹੀ ਕਾਨੂੰਨ ਬੰਨ੍ਹ ਦਿੰਦੇ ਆ, ਫੇਰ ਲੋਕਾਂ ਨਾਲ ਵੈਰ ਪਾਉਂਦੇ ਆ। ਅੱਜ ਪਤਾ ਨਹੀਂ ਕੀ ਕੀ ਪੁੱਛਣਗੇ, ਮੈਨੂੰ ਤਾਂ ਮੇਰੀ ਨੌਕਰੀ ਵੀ ਖਤਰੇ 'ਚ ਲੱਗ ਗਈ।
माया और बहनों, मैं ये आपको कहना चाहता हूं कि हमने जीएसटी लगाया, आपको समझ नहीं आया। हमने नोटबंदी की, आपको समझ नहीं आया। हमने लॉकडाउन लगाया, आपको समझ नहीं आया। अब हमने तीन कृषि कानून लागू किए हैं जो आपके पक्ष में हैं, आप लोगों को फिर भी समझ नहीं आया। कुछ विरोधी लोग, ये पंजाब हरियाणा के कुछ विरोधी लोग हमारे रास्ते का डिक्का बन रहे हैं। मैं अपने पीए से पूछता हूं कि पीए, ओ पीए,
ਕਿਹੜੀ ਪੀਏ?
अरे मैं तुम्हें शराब पीने की बात नहीं कर रहा मूर्ख।
ਅੱਛਾ ਜੀ, ਅੱਛਾ ਜੀ, ਹਾਂਜੀ।
तू मेरा पीए है, मैंने तुम्हें बुलाया।
ਜੀ ਜੀ, ਹਾਂਜੀ ਹਾਂਜੀ।
अरे ये जो लोग दिल्ली की तरफ बढ़ रहे हैं, मुझे इनकी संपूर्ण जानकारी दो।
ਅੱਛਾ ਅੱਛਾ ਅੱਛਾ, ਇਹਨਾਂ ਦੀ ਜਾਣਕਾਰੀ ਜੀ। ਲੈ ਇਹਨਾਂ ਦੀ ਜਾਣਕਾਰੀ ਸੁਣ ਲਓ ਜੀ। ਆ ਜਿਹੜੇ ਤੁਹਾਡੇ ਚੀ ਨਿਊਜ਼ ਵਾਲੇ, ਉਹਨਾਂ ਦਾ ਫੋਨ ਆਇਆ ਸੀ, ਉਹ ਕਹਿੰਦੇ ਵੀ ਇਹਨਾਂ ਦੇ ਇਕੱਠ ਤਾਂ ਦਿਨੋਂ ਦਿਨ ਜਾਂਦੇ ਆ ਵਧੀ, ਇਹ ਤਾਂ ਕੀ ਮਜ਼ਦੂਰ ਕੀ ਕਿਸਾਨ ਹਰ ਤਬਕਾ ਇੱਕ ਹੋਇਆ ਫਿਰਦਾ, ਤੇ ਇਹ ਤਾਂ ਜੀ ਹੁਣ ਆਪਣੀ ਜਾਨ ਨੂੰ ਪੈ ਗਿਆ ਸਿਆਪਾ, ਆਪਾਂ ਨੂੰ ਕਾਨੂੰਨ ਆ ਜਿਹੜੇ ਉਹ ਰੱਦ ਕਰਨੇ ਪੈਣੇ ਆ। ਜਿਹੜੇ ਤੁਹਾਡੇ ਅੱਜ ਤੱਕ ਵਾਲੇ, ਇਹ ਤਾਂ ਹੁਣ ਕੱਲ ਤੱਕ ਵਾਲੇ ਬਣ ਕੇ ਰਹਿ ਗਏ ਜੀ।
अरे भाई इनको जितना पैसा खिलाया सब खूह में चला गया।
ਆਹੀ ਤਾਂ ਮੈਂ ਕਹਿੰਦਾ ਸੀ ਜੀ ਤੁਹਾਨੂੰ।
अब तो हमें लग रहा है हमें ही कुछ करना होगा।
ਲੈ ਇੰਨੇ ਇਕੱਠ ਮੂਹਰੇ ਦੱਸ ਆਪਣਾ ਕੀ ਵੱਟੀ ਦਾ ਜੀ ਕੁਛ?
अरे नहीं नहीं, तुम इन लोगों पर पानी की बौछारें छोड़ दो।
ਹਾਂਜੀ। ਲੈ ਪਾਣੀ ਦੀਆਂ ਬੁਛਾਰਾਂ ਦੀ ਵੀ ਸੁਣ ਲਓ। ਇਹ ਤਾਂ ਇਹਨਾਂ ਦੇ ਬਾਬੇ ਕੱਪੜੇ ਲਾਹ ਕੇ ਸਾਬਣ ਲਾ ਕੇ ਮੂਹਰੇ ਖੜ ਜਾਂਦੇ ਆ, ਕਹਿਣਗੇ ਪੁੱਤ ਓਏ ਇੱਧਰ ਭਰਾ ਬੁਛਾਰਾਂ ਓਏ, ਇੰਨੇ ਬਹਾਨੇ ਨਹਾ ਲਾਂਗੇ।
अच्छा तो ये बात है, इन लोगों पर अश्रु गैस के गोले छोड़ दो।
ਹਾਂਜੀ ਹਾਂਜੀ। ਲੈ ਮਹਾਰਾਜ ਅਥਰੂ ਗੈਸ ਦੇ ਗੋਲਿਆਂ ਦੀ ਸੁਣ ਲਓ। ਉਹ ਤਾਂ ਇਹਨਾਂ ਦੇ ਨਿਆਣੇ ਚੱਕ ਕੇ ਜੇਬਾਂ 'ਚ ਪਾ ਲੈਂਦੇ ਆ, ਤੇ ਇਹਨਾਂ ਦੇ ਬਾਪੂ ਕਹਿਣਗੇ ਓਏ ਪੁੱਤ ਓਏ ਉਰੇ ਲਿਆ, ਆ ਕੀ ਧੁਖੀ ਜਾਂਦਾ, ਧੂਣੀ ਲਾਈਏ।
ऐसा नहीं मानेंगे ये लोग, ऐसे नहीं मानेंगे।
ਇਹ ਨਹੀਂ ਮੰਨਦੇ। ਨਾ ਨਾ ਨਾ।
तो इन लोगों पर लाठी चार्ज करो, लाठी चार्ज।
ਲੈ ਲਾਠੀ ਚਾਰਜ ਦੀ ਵੀ ਸੁਣ ਲਓ ਮਹਾਰਾਜ। ਕੱਲ ਇੱਕ ਬਾਪੂ ਆ ਗਿਆ ਵਿੰਗਾ ਜਿਹਾ ਹੋ ਕੇ, ਮੈਨੂੰ ਕਹਿੰਦਾ ਓਏ ਇੱਥੇ ਮਾਰੋ ਲਾਠੀ, ਨਾਲੇ ਮੇਰਾ ਵਲ ਨਿਕਲ ਜੂਗਾ। ਲੈ ਇਹ ਤਾਂ ਲਾਠੀਆਂ ਵੀ ਇੱਕ ਦੂਜੇ ਤੋਂ ਮੂਹਰੇ ਹੋ ਕੇ ਖਾਂਦੇ ਆ ਜੀ।
ऐसे नहीं मानेंगे ये लोग।
ਇਹ ਨਹੀਂ ਮੰਨਦੇ,
यार किस मिट्टी के बने हुए लोग हैं ये, हार ही नहीं मान रहे हैं।
ਇਹ ਤਾਂ ਹਰਾ ਕੇ ਜਾਣਗੇ, ਮੈਂ ਤੁਹਾਨੂੰ ਦੱਸਤਾ ਜੀ।
तुम ऐसे करो, दिल्ली की सरहद पर कीलें ठोक दो, आगे नहीं बढ़ पाएंगे, पीछे ही रह जाएंगे।
ਹਾਂਜੀ। ਲੈ ਕਿੱਲਾਂ ਦੀ ਸੁਣ ਲਓ। ਇਹ ਕਹਿੰਦੇ ਵੀ ਆ ਕਿੱਲਾਂ ਦਾ ਤੁਸੀਂ ਭੋਰਾ ਭੋਰਾ ਏਡੀਆਂ ਕਿ ਮੇਖਾਂ ਜਿੱਡੀਆਂ ਜਿੱਡੀਆਂ ਤੁਸੀਂ ਕੱਲ ਠੋਕਣ ਲੱਗੇ ਆ, ਅਸੀਂ ਤਾਂ ਪਿਛਲੀ 26 ਨਵੰਬਰ ਤੋਂ ਉਹ ਕਿਸਾਨੀ ਝੰਡਾ ਠੋਕੀ ਬੈਠੇ ਆ, ਕਰ ਲਓ ਜਿਹੜਾ ਕੁਛ ਹੁੰਦਾ।
ऐसे नहीं मानेंगे ये लोग।
ਜਮਾਂ ਨਹੀਂ ਮੰਨਦੇ ਜੀ।
अरे देखता हूं कितने दिन बैठेंगे ये लोग। एक दिन, 2 दिन, 5 दिन, कम से कम 10 दिन। जब पेट में कुछ नहीं गया तो भूख के मारे भाग जाएंगे।
ਆ ਮੰਤਰੀ ਸਾਹਿਬ ਮੇਰੀ ਗੱਲ ਸੁਣੋ, ਆ ਜਿਹੜੀ ਕੌਮ ਆ ਇਹ ਤੁਹਾਨੂੰ ਭੁੱਖੀ ਮਰਨ ਵਾਲੀ ਦੱਸਦੀ ਆ? ਇਹ ਤਾਂ ਪੂਰੇ ਸੰਸਾਰ ਦਾ ਢਿੱਡ ਭਰਦੇ ਆ ਜੀ। ਆ ਤੁਸੀਂ ਮੇਰੇ ਨਾਲ ਸਿੰਘੂ ਬਾਰਡਰ ਚੱਲੋ, ਇਹਨਾਂ ਨੇ ਤਾਂ ਲੰਗਰ ਹੀ ਪਤਾ ਨਹੀਂ ਕਿੰਨੀ ਤਰ੍ਹਾਂ ਦੇ, ਤੇ ਆ ਬਦਾਮਾਂ ਦੇ ਲੰਗਰ, ਕਾਜੂਆਂ ਦੇ ਲੰਗਰ, ਬ੍ਰੈਡਾਂ ਦੇ ਲੰਗਰ, ਸਮੋਸਿਆਂ ਦੇ ਲੰਗਰ, ਚਾਹ ਦੇ ਲੰਗਰ, ਦੁੱਧ ਦੇ ਲੰਗਰ, ਇੱਥੋਂ ਤੱਕ ਪੀਜ਼ਾ ਦੇ ਲੰਗਰ। ਮੈਂ ਤਾਂ ਲੰਗਰ ਗਿਣਦਾ ਅੱਧਾ ਰਹਿ ਗਿਆ।
तुम मुझे एक बात बताओ, इन लोगों को लंगर चलाने के लिए पैसा कहां से आया?
ਹਾਂਜੀ। ਅੱਛਾ ਅੱਛਾ, ਫੰਡਿੰਗ।
हाँ,
ਲੈ ਤੁਸੀਂ ਨਹੀਂ ਜਾਣਦੇ ਜੀ, ਇਹਨਾਂ ਦੇ ਇੱਕ ਗੁਰੂ ਸਾਹਿਬਾਨ ਹੋਏ ਆ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ।
कौन?
ਉਹਨਾਂ ਨੇ ਸਦੀਆਂ ਪਹਿਲਾਂ 20 ਰੁਪਏ ਦਾ ਲੰਗਰ ਚਲਾਇਆ ਸੀ, 550 ਸਾਲ ਹੋ ਗਏ ਹਜੇ ਤੱਕ ਚੱਲਦਾ ਤੇ ਗਾਂਹ ਵੀ ਚੱਲਦਾ ਹੀ ਰਹਿਣਾ।
तुम डराओ, इन लोगों को डराओ, जितना हो सकता है उतना डराओ, डर के मारे भाग जाएंगे ये लोग।
ਓ ਮਹਾਰਾਜ, ਇਹ ਡਰਨ ਵਾਲੀ ਕੌਮ ਹੈ ਹੀ ਨਹੀਂ, ਇਹ ਤਾਂ ਡਰਾਉਣ ਵਾਲੇ ਆ। ਇਹ ਕਹਿੰਦੇ ਵੀ ਅਸੀਂ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਹੋਣਾਂ ਦੇ ਵਾਰਸ ਆਂ, ਅਸੀਂ ਡਰ ਕੇ ਨਹੀਂ ਭੱਜਦੇ। ਇਹ ਤਾਂ ਕਹਿੰਦੇ ਸਾਡੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰਤਾ ਸੀ ਤੇ ਆਪਣੇ ਚਾਰ ਪੁੱਤਰ ਵਾਰ ਕੇ ਇਹੀ ਆਖਿਆ ਸੀ ਕਿ इन पुत्रन के सीस पर वार दिए सुत चार, चार मुए तो क्या हुआ, जीवत कई हजार।
अच्छा, तो ऐसे नहीं मानेंगे ये लोग।
ਇਹ ਨਹੀਂ ਮੰਨਦੇ, ਜਮਾਂ ਹੀ ਨਹੀਂ ਮੰਨਦੇ।
तुम ऐसे करो।
हाँ जी।
किसी किसान को फोन लगाओ।
ਕਿਸਾਨ ਤੇ ਮੈਂ ਨਹੀਂ ਗਾਲਾਂ ਲੈਣੀਆਂ।
अरे यार, किसी आगू को फोन मत लगाना, किसी साधारण किसान को फोन लगाना जिसे कुछ भी मालूम ना हो। मेरे से बात करवाओ।
ਆਗੂ ਨੂੰ ਕਾਹਤੋਂ ਨਹੀਂ ਲਾਉਣਾ ਜੀ?
अरे यार, आगू से बात नहीं हो पाएगी, मेरे से।
ਅੱਛਾ, ਚਲੋ ਆ ਲਓ ਫਿਰ, ਤੁਸੀਂ ਨੱਥੇ ਨਾਲ ਗੱਲ ਕਰੋ।
हेलो।
ਹੈਲੋ, ਕੌਣ?
हम बोल रहे हैं।
ਹਮ ਕੌਣ?
प्रिय प्रधानमंत्री नरेंद्र मोदी बोल रहे हैं।
ਭੌਂਕ ਚਵਲੇ।
ये चवल क्या होता है?
ਉਹ ਚਵਲ ਤੈਨੂੰ ਮੈਂ ਦੱਸਦਾ ਆ, ਜਿਹਨੂੰ ਸਭ ਤੋਂ ਵੱਧ ਗਾਲਾਂ ਪੈਂਦੀਆਂ ਨਾ, ਚਵਲ ਉਹੀ ਹੁੰਦਾ।
अच्छा अच्छा, तो मेरे से बड़ा चवल एक और है, अमित शाह। अरे देखिए किसान भाई।
हाँ जी।
मैं ये आपको, ये जो कानून हमने लागू किए हैं, ये आपके पक्ष में है। आप एक बार इनको लेकर तो देखिए, आप इनमें थोड़ी बहुत ही शोध करवा लिए, हम इनको रद्द नहीं कर सकते।
ਓਏ, ਗੱਲ ਸੁਣੋ ਮੇਰੀ, ਸਾਡੀ ਕੌਮ ਆ ਨਾ ਜਿਹੜੀ, ਇਹ ਸੋਧਾਂ ਸੂਧਾਂ ਤੇ ਮੰਨਣ ਵਾਲੀ ਨਹੀਂ। ਅਸੀਂ ਤਾਂ ਇਹ ਕਾਨੂੰਨ ਆ ਜਿਹੜੇ ਉਹ ਰੱਦ ਕਰਾ ਕੇ ਰਹਿਣੇ ਆ। ਸਾਡੇ ਇਕੱਠਾਂ ਦੇ ਵਿੱਚ ਦਿਨੋਂ ਦਿਨ ਹੋਈ ਜਾਂਦਾ ਵਾਧਾ, ਤੇਰੀ ਜਾਨ ਨੂੰ ਪੈ ਗਿਆ ਸਿਆਪਾ, ਤੇ ਬਾਕੀ ਤੂੰ ਆਪ ਹਿਸਾਬ ਲਾ ਲਾ।
हेलो, देखो किसान भाई, तुम मुझे डराने की कोशिश मत करना। तुम मेरा पिछले 7 साल का इतिहास देख लो, मैं कभी डर के झुका नहीं हूँ।
ਓਏ ਗੱਲ ਸੁਣ ਓਏ, ਓ ਜੇ ਤੂੰ ਪਿਛਲੇ 7 ਸਾਲ ਤੋਂ ਨਹੀਂ ਨਾ ਝੁਕਿਆ, ਤੇ ਝੁਕਣ ਵਾਲੀ ਕੌਮ ਸਾਡੀ ਵੀ ਨਹੀਂ। ਓਏ ਅਸੀਂ ਵੀ ਪਿਛਲੇ 550 ਸਾਲ ਤੋਂ ਨਹੀਂ ਝੁਕੇ।
अरे किसान, मैं तुम्हें फिर बोल रहा हूँ, मुझे डराने की कोशिश मत करना। मैं डर के भागने वालों में से नहीं हूँ।
ਓਏ ਗੱਲ ਸੁਣ ਓਏ, ਜੇ ਤੁਸੀਂ ਡਰਦੇ ਨਹੀਂ ਤੇ ਆ ਬਾਰਡਰਾਂ ਤੇ ਕਿੱਲਾਂ ਕਾਹਤੋਂ ਠੋਕੀਆਂ? ਓ ਜੇ ਤੁਸੀਂ ਡਰਦੇ ਨਹੀਂ, ਐਡੇ ਐਡੇ ਥੰਮ੍ਹ ਕਿਉਂ ਖੜੇ ਕੀਤੇ ਓਏ? ਗੱਲਾਂ ਕਰਦਾ ਡਰਦੇ ਨਹੀਂ। ਆਹੋ ਤੂੰ ਮੰਤਰੀ ਹੋਇਆ, ਤੂੰ ਕਾਹਦਾ ਡਰਨਾ? ਇਉਂ ਕਰ ਫਿਰ, ਜੇ ਤੂੰ ਡਰਦਾ ਨਹੀਂ ਨਾ, ਆ ਸਿੰਘੂ ਬਾਰਡਰ ਵਾਲੀ ਜਿਹੜੀ ਪਹਿਲੀ ਟਰਾਲੀ ਖੜੀ ਆ, ਉਹਦੇ ਡਾਲੇ ਨੂੰ ਹੱਥ ਲਾ ਦੇ।
ਆ ਜੇ ਤਾਂ ਤੂੰ ਨਿਕਲ ਗਿਆ ਸੁੱਕਾ, ਫੇਰ ਤਾਂ ਤੂੰ ਕਰ ਲਈਂ ਮਨ ਮਰਜ਼ੀ, ਜਿਹੜਾ ਕੁਝ ਮਰਜ਼ੀ ਕਰੀਂ, ਜੋ ਤੇਰਾ ਜੀ ਕਰਦਾ ਉਹ ਕਰੀਂ। ਤੇ ਨਹੀਂ ਪਰ ਸਾਡੀ ਕੌਮ ਇਹੋ ਜਿਹੀ ਹੈ ਜਿਹੜੀ ਕਿਸੇ ਨੂੰ ਸੁੱਕਾ ਜਾਣ ਨਹੀਂ ਦਿੰਦੀ। ਫੋਨ ਕੱਟ, ਮੈਨੂੰ ਕੰਮ ਬਹੁਤ ਆ।
हेलो, हेलो। डर गया किसान, मेरे से डर गया, फोन कट गया किसान। अब मैं किसी मजदूर को फोन लगाऊंगा, इन मजदूरों को किसानों के खिलाफ कर दूंगा। हेलो।
ਹੈਲੋ, ਕੌਣ ਜੀ?
हम बोल रहे हैं।
हम कौन?
अरे, देश के पीएम मोदी बोल रहे हैं।
ਭੌਂਕ ਤੀੜੇ।
अरे देखिए मजदूर भाई, हम देश के पीएम हैं, इज्जत है हमारी, आप ऐसे बदतमीजी से बात मत करो।
ਓਏ, ਪਤਾ ਤੇਰੀ ਕਿੰਨੀ ਕੁ ਇੱਜ਼ਤ ਆ? ਓਏ, ਕਿਹੜੀ ਭਾਸ਼ਾ ਏ ਜਿਹਦੇ 'ਚ ਤੂੰ ਗਲਾ ਨਹੀਂ ਲੈਂਦਾ? ਅਖੇ ਮੇਰੀ ਇੱਜ਼ਤ ਆ। ਹਾਂ ਦੱਸ, ਫੋਨ ਕਿਵੇਂ ਕੀਤਾ?
अरे देखिए मजदूर भाई, आपके पास तो जमीन भी नहीं है, आप इस आंदोलन में इन किसानों के साथ क्या कर रहे हो? चले जाइए आप।
ਓਏ ਗੱਲ ਸੁਣ ਓਏ, ਬੇਸ਼ੱਕ ਸਾਡੇ ਕੋਲੇ ਜ਼ਮੀਨਾਂ ਹੈ ਨਹੀਂ, ਪਰ ਸਾਡੇ ਕੋਲੇ ਜ਼ਮੀਰਾਂ ਜ਼ਰੂਰ ਹੈਗੀਆਂ। ਅਸੀਂ ਤੇਰੇ ਵਾਂਗੂ ਬੇਜ਼ਮੀਰੇ ਨਹੀਂ ਤੁਰੇ ਫਿਰਦੇ। ਨਾਲੇ ਨਾ ਆਪਦੀਆਂ ਗਿੱਦੜ ਚਾਲਾਂ ਕਿਤੇ ਹੋਰ ਚੱਲੀਂ, ਸਾਨੂੰ ਸਭ ਪਤਾ ਲੱਗ ਗਿਆ। ਆ ਜਿਹੜੇ ਤੁਸੀਂ ਚਿੱਪ ਵਾਲੇ ਮੀਟਰ ਬਾਹਰ ਕਢਾਉਣ ਨੂੰ ਫਿਰਦੇ ਆ, ਸਾਡੀ ਜਿਹੜੀ ਦਿਹਾੜੀ ਆ ਉਹ ਘਟਾਉਣ ਨੂੰ ਫਿਰਦੇ ਆ, ਤੇ ਸਾਡੇ ਜਿਹੜੇ ਕੰਮ ਦੇ ਆ ਉਹ ਘੰਟੇ ਵਧਾਉਣ ਨੂੰ ਫਿਰਦੇ ਆ। ਸਾਨੂੰ ਸਭ ਪਤਾ ਲੱਗ ਗਿਆ। ਨਾਲੇ ਨਾ ਕਿਸਾਨ ਤੇ ਮਜ਼ਦੂਰ ਦਾ ਰਿਸ਼ਤਾ ਤਾਂ ਨਹੁੰ ਮਾਸ ਵਾਲਾ ਹੁੰਦਾ, ਇਹ ਨਹੀਂ ਤੁਸੀਂ ਵੱਖ ਕਰ ਸਕਦੇ, ਠੀਕ ਹੈ ਨਾ? ਤੇ ਮੈਨੂੰ ਬਹੁਤ ਕੰਮ ਆ, ਤੂੰ ਤਾਂ ਵਿਹਲੜ ਹੈਗਾ, ਚੱਕ ਕੇ ਝੋਲਾ ਕਿਤੇ ਉਧਰ ਨੂੰ, ਕਿਤੇ ਉਧਰ ਨੂੰ। ਕੱਟ ਫੋਨ।
भाइयों और बहनों, अब तो हमें लग रहा है ये बिल वापस लेने ही होंगे। हमने तो सोचा था अकेला किसान आया है, लेकिन इसके साथ तो मजदूर भी आकर बैठ गया। क्या करूं, बिल तो रद्द कर दूं, उनका क्या करूं जिनका मैं पालतू हूं, कुत्ता हूं ना, दरवेश हूं। आरएसएस, अडानी अंबानी, एक बार उनसे भी बात करनी होगी। पहले आरएसएस को फोन लगाऊंगा। हेलो, हम बोल रहे हैं।
हम कौन?
अरे, आप ही के पालतू बोल रहे हैं।
अरे, तो सीधा बोलो ना कि मोदी बोल रहे हो, भौंको।
नहीं, देखिए, ये जो किसान है, इनको फॉरेन से समर्थन हो रहा है।
तो?
तो ये लोग हैं जो देश का माहौल खराब कर रहे हैं, तो हमें लग रहा है बिल वापस लेने होंगे।
अरे भाई, मेरी बात सुन, हम आपको सत्ता में ऐसे नहीं लाए थे। अगर तेरे से कुर्सी नहीं संभल रही ना, तो बता दे, हमारे पास एक और बंदा है, अमित शाह, हम कुर्सी पे उसको बिठा देंगे। अरे, हम तो नौजवानों के ब्रेन वॉश कर दिए, तब जाके आरएसएस खड़ी करी। अरे, हम तो अपनी नीकर को पैंट बनाने पे तुले हुए, हमारी नीकर को। इस हिसाब से तो तू हमारा कच्छा भी पड़वाएगा। अरे मेरी बात सुन, ये बिल रद्द नहीं होंगे, फोन काट।
डर गया मेरे से, ये भी डर गया, आरएसएस भी डर गई मेरे से। अब मैं फोन लगाऊंगा अडानी अंबानी को, एक बार उनसे बात करनी पड़ेगी। हेलो, अरे आप ही के मोदी बोल रहे हैं।
तो सही सही बोलो ना कि पालतू बोल रहे हो, भौंको।
देखिए अंबानी जी, ये जो लोग दिल्ली की तरफ बढ़ रहे हैं ये देश का माहौल खराब कर रहे हैं।
जी। तो?
अरे इनका इकट्ठ देखकर लग रहा है बिल वापस लेने होंगे। ये लोग यहाँ से वापस जाने वाले नहीं हैं।
अच्छा, तो मेरी बात सुन, हमने करोड़ों रुपया लगाकर आपको ऐसे नहीं जिताया था कि आप बिल रद्द करते फिरो। अगर आपसे कुर्सी नहीं संभल रही ना, तो हम कांग्रेस को भी लाना जानते हैं। अरे इन लोगों ने क्या कर लिया, हमारे रिलायंस के पंप बंद करा दिए, हमारे जियो के सिम बंद करा दिए, हमारे भोजन पदार्थ बंद करा दिए, हमारे बड़े बड़े मॉल बंद करा दिए। अरे मैं अमीरों में पहले नंबर पे था, इन लोगों ने तो एका कर लिया, मुझे 16वें नंबर पर छलांग लगा दी। अरे इस हिसाब से तो जे हमें दिहाड़ियां कराएंगे। अरे मेरी बात सुन, ये बिल रद्द नहीं होंगे, सुन ली मेरी बात? Phone cut.
Hello, hello. भाइयों और बहनों, अब तो आपने मेरी हालत देख ली, बुरी तरह से फंस चुका हूं मैं। अरे मैं तो अकेला रह गया हूं, आपके साथ तो सभी सूबे आके बैठ गए। क्या करूं, रात को नींद नहीं आती। और एक वो पंजाब का हंस, सिली सिली आती है हवा, भैया गीली गीली आती है हवा।
ਸਤਿ ਸ੍ਰੀ ਅਕਾਲ ਜੀ।
अब तू कौन है बे?
ਲੈ, ਇੱਕ ਤਾਂ ਜੀ ਤੁਸੀਂ ਭੁੱਲ ਬਾਹਲੀ ਛੇਤੀ ਜਾਂਦੇ ਆ। ਲੈ, ਤੁਸੀਂ ਮੈਨੂੰ ਭੁੱਲ ਗਏ ਜੀ। ਹਾਂ, ਮੈਂ ਤਾਂ ਤੁਹਾਡੇ ਪੰਜਾਬ 'ਚ ਸਭ ਤੋਂ ਜ਼ਿਆਦਾ ਤਲਵੇ ਚੱਟੇ ਆ ਜੀ।
कौन है तू?
ਮੈਂ ਜੀ ਹਰਜੀਤ ਗਰੇਵਾਲ।
अच्छा।
हाँ जी, हाँ जी।
तो तू वो कुत्ता है जो पंजाब में मेरे से भी ज्यादा भौं भौं करता है। अरे तुम्हें क्या जरूरत थी इन किसानों से पंगा लेने की? जा, चला जा, मार मार के तेरा मुंह ਵਿੰਗਾ ਕਰ ਦੂੰ। ਇੰਨੀ ਗੱਲ ਤਾਂ ਮੈਂ ਵੀ ਕਿਸਾਨਾਂ ਤੋਂ ਸਿੱਖ ਲਈ। भाइयों और बहनों, क्या करूं, बुरी तरह से फंस चुका हूं मैं। लगता है ये बिल वापस करने होंगे। बुरी तरह से फंस चुका हूं, क्या करूं? हाँ, एक हथकंडा बनाता हूं, इन किसानों को भगाने के लिए जवानों के पास जाऊंगा, धरती माँ का नाम लेकर इन जवानों को गुमराह करूंगा और किसानों पर गोली चलवा दूंगा। हाय मेरे देश के जवान, जब जब देश पर संकट की घड़ी आई है, तुमने आगे होकर कुर्बानी दी है।
Yes sir. Yes sir.
और आज वो तुम्हारी इम्तिहान की घड़ी आ चुकी है। ये जो किसान दिल्ली की तरफ बढ़ रहे हैं, शूट कर दो इनको, भगा दो यहां से।
अरे ये जवान, तुम क्या कर रहे हो?
ਉਹ ਦੇਖੋ ਮੰਤਰੀ ਸਾਹਿਬ, ਤੁਸੀਂ ਸਾਨੂੰ ਚੀਨ ਤੇ ਗੋਲੀ ਚਲਾਉਣ ਨੂੰ ਕਿਹਾ, ਅਸੀਂ ਚਲਾਈ, ਚੱਲ ਕੋਈ ਗੱਲ ਨਹੀਂ। ਤੁਸੀਂ ਸਾਨੂੰ ਪਾਕਿਸਤਾਨ ਤੇ ਗੋਲੀ ਚਲਾਉਣ ਨੂੰ ਕਿਹਾ, ਅਸੀਂ ਚਲਾਈ, ਚੱਲ ਕੋਈ ਗੱਲ ਨਹੀਂ। ਪਰ ਅੱਜ ਤੁਸੀਂ ਸਾਨੂੰ ਸਾਡੇ ਮਾਂ-ਬਾਪ ਤੇ ਹੀ ਗੋਲੀ ਚਲਾਉਣ ਨੂੰ ਕਹਿ ਰਹੇ ਆ। ਇਹ ਨਹੀਂ ਹੋਣਾ ਜੀ। ਸਾਡੇ ਲੋਕਾਂ ਦਾ ਏਕਾ ਹੋ ਚੁੱਕਿਆ, ਕੀ ਮਜ਼ਦੂਰ, ਕੀ ਕਿਸਾਨ, ਸਾਰੇ ਤਬਕੇ ਇੱਕ ਹੋ ਚੁੱਕੇ ਆ। ਸਾਡੇ ਇਕੱਠਾਂ 'ਚ ਦਿਨੋਂ ਦਿਨ ਹੋਈ ਜਾਂਦਾ ਵਾਧਾ। ਤੁਹਾਡੀ ਜਾਨ ਨੂੰ ਪੈ ਗਿਆ ਸਿਆਪਾ। ਸਾਡੇ ਫੌਜੀ ਵੀਰ ਵੀ ਇੱਕ ਹੋ ਚੁੱਕੇ ਆ। ਇਹ ਬਿੱਲ ਤਾਂ ਤੁਹਾਨੂੰ ਰੱਦ ਕਰਨੇ ਪੈਣੇ ਆ। ਚਲੋ ਕਰੋ ਬਿੱਲ ਰੱਦ।
मैंने बिल रद्द किया।
ਲਿਖ ਕਰ ਦੋ।
अच्छा, लिख कर दूं?
जी।
भाइयों और बहनों, आज मैंने ये बिल रद्द किया है।
ਚਲੋ ਹੁਣ ਇੱਕ ਨਾਅਰਾ ਵੀ ਲਾਓ, ਜੈ ਜਵਾਨ ਜੈ ਕਿਸਾਨ।
जय जवान जय किसान।
ਇੱਕ ਨਾਅਰਾ ਹੋਰ ਲਾ ਦਿਓ ਜੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
अरे, आपने लगा तो दिया।
ਓਏ ਲਗਾ।
किसान मजदूर एकता।
ਕਿਸਾਨ ਮਜ਼ਦੂਰ
एकता जिंदाबाद।
ਲੋਕਾਂ ਦਾ ਏਕਾ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਧੰਨਵਾਦ ਸਾਥੀਓ, ਇਹ ਸੀ ਨਾਟਕ ਹੱਕ ਕਿਸਾਨਾਂ ਦੇ। ਚੰਗਾ ਲੱਗਾ ਹੋਵੇ ਤਾਂ ਆਪਣਾ ਰਿਸਪੌਂਸ ਜ਼ਰੂਰ ਦਿਓ।